ਹਾਂਜੀ।
ਲਵਲੀ, ਤੂੰ ਸਿਆਣਾ ਹੋਇਆ ਵਾ ਪੁੱਤ, ਹੁਣ ਬਾਹਰ ਨਾ ਫਿਰਿਆ ਤੁਰਿਆ ਨਾ ਕਰ, ਸਮਾਂ ਨੀਗਾ ਚੰਗਾ।
ਉਹ ਮੰਮੀ, ਮਾੜਾ ਮੋਟਾ ਤੇ ਜਾਣਾ ਪੈਂਦਾ ਹੀ ਆ।
ਨਹੀਂ ਨਹੀਂ, ਹੁਣ ਨਾ ਮੁੰਡੇ ਆਵਾਜ਼ ਮਾਰ ਕੇ ਲੈ ਜਾਂਦੇ ਆ। ਰੋਜ਼ ਤੂੰ ਫੋਨਾਂ ਤੇ ਖਬਰਾਂ ਵੇਖਣ ਡਿਆ ਵਾ, ਕਿੱਦਾਂ ਖਬਰਾਂ ਆਉਣ ਡਈਆਂ। ਨਾਲੇ ਨਾ ਜਿਹਨੂੰ ਰਿਸ਼ਤੇ ਬਾਰੇ ਕਿਹਾ ਸੀ, ਉਹਦਾ ਫੋਨ ਆਇਆ ਵਾ।
ਹਾਂ।
ਉਹ ਕਹਿੰਦੇ ਵੀ ਕੁੜੀ ਹੈਗੀ ਆ, ਅਸੀਂ ਜ਼ਿਆਦਾ ਟਾਈਮ ਨਹੀਂ ਪਾਉਣਾ, ਵਿਆਹ ਤੇਰਾ ਕਰ ਦੇਣਾ ਵਾ। ਹੁਣ ਤੂੰ ਨਾ ਤਿਆਰੀਆਂ ਕਰਨੀਆਂ ਕਰ।
ਨੀ ਹਾਏ ਹਾਏ, ਕੁਛ ਨਹੀਂ ਹਾਲ ਤੇਰਾ ਵੀ। ਆਹ ਸੂਟ ਤੈਨੂੰ ਸਵਾ ਕੇ ਦਿੱਤਾ ਸੀ ਵੀ ਚੱਲ ਕਿਤੇ ਜਾਣਾ ਜੂਣਾ ਪਵੇ ਤੇ ਫੇਰ ਬੰਦਾ ਪਾ ਲੇ, ਤੇ ਤੂੰ ਤੇ ਘਰੇ ਹੀ ਉਹਨੂੰ ਐਨ ਪਾ ਕੇ ਤੇ ਬੈਠੀ ਆਂ।
ਮਾਮੀ, ਮੇਰਾ ਜੀ ਕਰਨ ਦਿਆ ਸੀ ਨਵਾਂ ਸੂਟ ਪਾਉਣ ਨੂੰ ਤੇ ਮੈਂ ਤਾਂ ਕਰਕੇ ਪਾ ਲਿਆ ਸੀ। ਕੋਈ ਨਹੀਂ, ਲਾ ਦਿੰਨੀ ਆ ਬਾਅਦ ਵਿੱਚ।
ਕੋਈ ਗੱਲ ਨਹੀਂ, ਇਹ ਜਿਹੜੇ ਨਵੇਂ ਸੂਟਾਂ ਵਾਲਾ ਚਾਅ ਵਾ ਨਾ ਤੇਰਾ, ਇਹ ਵੀ ਪੂਰਾ ਕਰ ਦੇਣਾ ਵਾ। ਨਾਨੀ ਤੇਰੀ ਡਈ ਆ ਸਲਾਵਾਂ ਕਰਨ ਤੇਰੇ ਵਿਆਹ ਦੀਆਂ, ਸਾਰੇ ਚਾਅ ਤੇਰੇ ਹੋ ਜਾਣੇ ਆ ਪੂਰੇ। ਇਹਨੂੰ ਬਦਲ ਕੇ ਨਾ ਤੇ ਘਰ ਵਾਲਾ ਹੀ ਪਾ ਲਾ। ਮੁੜ।